Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਮਨੁੱਖ ਨੂੰ ਸਭ ਤੋਂ ਵੱਡੀ ਚਿੰਤਾ ਹੈ ਮਾਇਆ ਦੀ, ਅਤੇ ਇਹ ਮਾਇਆ ਦੀ ਚਿੰਤਾ ਉਹ ਮਹਾਂਪੁਰਖ ਹੀ ਦੂਰ ਕਰ ਸਕਦਾ ਹੈ ਜੋ ਖੁਦ ਮਾਇਆ ਤੋਂ ਰਹਿਤ ਹੋਵੇ। ਪਰ ਐਸੇ ਮਹਾਂਪੁਰਖ ਵਿਰਲੇ ਹੀ ਹੁੰਦੇ ਹਨ। ਗੱਲਾਂ ਕਰਨ ਨੂੰ ਤਾਂ ਸਭ ਕਰ ਲੈਂਦੇ ਹਨ, ਪਰ ਸਾਹਿਬ ਆਖਦੇ ਹਨ, ਕਹਿਨ ਕਹਾਵਨ ਕੋ ਕਈ ਕੇਤੈ, ਐਸੋ ਜਨ ਵਿਰਲੇ ਹੀ ਸੇਵਕ ਜੋ ਤਤ ਜੋਗ ਕੇ ਬੇਤੇ। ਮਹਾਂਪੁਰਖਾਂ ਦੀ ਨਿਸ਼ਾਨੀ ਹੀ ਇਹ ਹੁੰਦੀ ਹੈ, ਬਿਨਾਂ ਕਿਸੇ ਲਾਲਚ ਦੇ ਹੀ ਸੇਵਕਾਂ ਦਾ ਭਲਾ ਕਰਦੇ ਹਨ। ਭਲਾ ਕਰ ਹੀ ਉਹ ਸਕਦੇ ਹਨ ਜੋ ਲਾਲਚ ਨਹੀਂ ਕਰਦੇ, ਪਰ ਇਸ ਤਰ੍ਹਾਂ ਦੇ ਮਹਾਂਪੁਰਖ ਵਿਰਲੇ ਹੀ ਹੁੰਦੇ ਹਨ। ਬਾਬਾ ਨੰਦ ਸਿੰਘ ਜੀ ਐਸੇ ਮਹਾਂਪੁਰਖ ਸਨ ਜੋ ਜੀਵ ਦੇ ਮਰਨ ਉਪਰੰਤ ਵੀ ਉਸ ਦਾ ਭਲਾ ਕਰਦੇ ਸਨ। ਬਾਬਾ ਨੰਦ ਸਿੰਘ ਜੀ ਅਤੇ ਰਾਏ ਬਹਾਦਰ ਦੀ ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਰਾਏ ਬਹਾਦਰ ਨਰੈਣ ਸਿੰਘ ਬਾਬਾ ਜੀ ਦੀ ਸ਼ੋਅ ਸੁਣ ਕੇ ਉਹਨਾਂ ਦੇ ਦਰਸ਼ਨਾਂ ਨੂੰ ਆਇਆ ਅਤੇ ਆ ਕੇ ਬਾਬਾ ਜੀ ਪਾਸ ਬੇਨਤੀ ਕੀਤੀ, ਗਰੀਬ ਨਿਵਾਜ, ਜੇ ਆਗਿਆ ਬਖਸ਼ੋ ਤਾਂ ਇਹ ਸਾਰਾ ਠਾਠ ਜੋ ਕੱਚਾ ਹੈ ਇਸ ਨੂੰ ਪੱਕਾ ਬਣਵਾ ਦਿਆਂ। 2-4 ਲੱਖ ਦਾ ਖਰਚਾ ਮੇਰੇ ਲਈ ਕੁਝ ਵੀ ਨਹੀਂ। ਇਹ ਸਮਝ ਲਓ ਕਿ ਇੱਕ ਲੱਦੇ ਹੋਏ ਊਠ ਤੋਂ ਜੇ ਇੱਕ ਛਾਨਣੀ ਦਾ ਭਾਰ ਲਾ ਦਿੱਤਾ ਜਾਏ ਤਾਂ ਕਿੰਨਾ ਕੁ ਫਰਕ ਪੈ ਜਾਂਦਾ ਹੈ। ਇਹ ਗੱਲ ਬਾਬਾ ਜੀ ਨੇ ਹੱਸ ਕੇ ਟਾਲ ਦਿੱਤੀ ਅਤੇ ਹੋਰ ਬਚਨ ਕਰਨ ਲੱਗ ਪਏ। ਫਿਰ ਰਾਏ ਬਹਾਦਰ ਨੇ ਆਪਣੀ ਰਾਮ ਕਹਾਣੀ ਦੱਸਣੀ ਸ਼ੁਰੂ ਕਰ ਦਿੱਤੀ ਕਿ ਕਿਸ ਤਰ੍ਹਾਂ ਉਸ ਪਾਸ ਇੰਨੀ ਮਾਇਆ ਇਕੱਠੀ ਹੋ ਗਈ। 5-4 ਮਿੰਟ ਤਾਂ ਇਹ ਕਹਾਣੀ ਉਸਨੇ ਬਦੋ-ਬਦੀ ਸੁਣਾਈ, ਪਰ ਫਿਰ ਬਿਨਾਂ ਕੁਝ ਹੋਰ ਬਚਨ ਕਰਨ ਦੇ ਬਾਬਾ ਜੀ ਨੇ ਰਾਗੀਆਂ ਨੂੰ ਕੀਰਤਨ ਕਰਨ ਦਾ ਇਸ਼ਾਰਾ ਕਰ ਦਿੱਤਾ, ਜਿਸ ਕਰਕੇ ਰਾਏ ਬਹਾਦਰ ਨੂੰ ਗੱਲ ਵਿੱਚੇ ਛੱਡਣੀ ਪੈ ਗਈ। ਇਹ ਹੈ ਪੂਰਨ ਮਹਾਂਪੁਰਖਾਂ ਦੀ ਨਿਸ਼ਾਨੀ, ਜੋ ਇਹ ਦੁਨਿਆਵੀ ਜਾਂ ਮਾਇਆ ਦੀਆਂ ਕਹਾਣੀਆਂ ਸੁਣਨੀਆਂ ਹੀ ਨਹੀਂ ਚਾਹੁੰਦੇ। ਪਰ ਜੇ ਕੋਈ ਮਾਇਆਧਾਰੀ ਹੁੰਦਾ ਤਾਂ ਉਹ ਜ਼ਰੂਰ ਦਿਲਚਸਪੀ ਲੈਂਦਾ ਅਤੇ ਮਾਇਆ ਬਣਾਉਣ ਦਾ ਸਾਧਨ ਜ਼ਰੂਰ ਪੁੱਛਦਾ। ਪਰ ਬਾਬਾ ਨੰਦ ਸਿੰਘ ਜੀ ਤਾਂ ਐਸੇ ਸਨ, ਕੋਈ ਐਸੋ ਰੇ ਭਗਤ ਜੋ ਮਾਇਆ ਤੇ ਰਹਿਤ, ਇੱਕ ਅੰਮ੍ਰਿਤ ਨਾਮ ਮੇਰਾ ਹਿਰਦੈ ਸਿੰਚਾ। ਬਾਅਦ ਵਿੱਚ ਰਾਏ ਬਹਾਦਰ ਸਿੰਘਾਂ ਨੂੰ ਕਹਿਣ ਲੱਗਾ ਕਿ ਪਹਿਲਾਂ ਜੋ ਵੀ ਮਹਾਤਮਾ ਮੇਰੇ ਪਾਸ ਆਉਂਦਾ ਰਹਾ ਹੈ ਜਾਂ ਮੈਂ ਉਸ ਨੂੰ ਮਿਲਦਾ ਰਹਾ ਹਾਂ, ਉਹ ਪੈਸੇ ਦਾ ਹੀ ਮੁਰੀਦ ਹੁੰਦਾ ਸੀ। ਜਦੋਂ ਵੀ ਮੈਂ ਕਿਸੇ ਮਹਾਤਮਾ ਨੂੰ ਆਪਣੇ ਜੀਵਨ ਦਾ ਹਾਲ ਸੁਣਾਇਆ ਕਰਦਾ ਸਾਂ, ਉਹ ਬੜੀ ਦਿਲਚਸਪੀ ਜ਼ਾਹਰ ਕਰਦੇ ਸਨ। ਕਿਸੇ ਮਹਾਤਮਾ ਨੂੰ ਪਰਖਣ ਦਾ ਮੇਰਾ ਇਹ ਇੱਕ ਢੰਗ ਸੀ ਕਿ ਕਿੰਨੀ ਕੁ ਰੁਚੀ ਉਸ ਦੀ ਮਾਇਆ ਵਿੱਚ ਹੈ।
ਬਾਬਾ ਨੰਦ ਸਿੰਘ ਜੀ ਤੋਂ ਇਲਾਵਾ ਹੋਰ ਜਿੰਨੇ ਵੀ ਮਹਾਤਮਾ ਮੈਨੂੰ ਅੱਜ ਤੱਕ ਮਿਲੇ, ਸਭ ਨੇ ਬੜੇ ਸ਼ੌਂਕ ਨਾਲ ਮੇਰੀ ਕਹਾਣੀ ਸੁਣੀ, ਪਰ ਇਹੋ ਇੱਕੋ ਇੱਕ ਮਹਾਤਮਾ ਹਨ ਜਿਨ੍ਹਾਂ ਨੇ ਮੇਰੀ ਮਾਇਆ ਦੀ ਕਹਾਣੀ ਨੂੰ ਉੱਕਾ ਹੀ ਸੁਣਨਾ ਨਹੀਂ ਚਾਹਿਆ। ਇੱਕ ਵਾਰ ਫੇਰ ਜਦੋਂ ਬਾਬਾ ਜੀ ਕਰੋਲ ਦੇ ਟਿੱਬੇ ਤੇ ਭਾਵ ਪਹਾੜ ਤੇ ਜਾ ਰਹੇ ਸਨ, ਤਾਂ ਰਾਏ ਬਹਾਦਰ ਨਰੈਣ ਸਿੰਘ ਨੇ ਬੇਨਤੀ ਕੀਤੀ, ਜੀ ਆਪ ਪਹਾੜ ਤੇ ਚੱਲੇ ਹੋ, ਦਾਸ ਨੂੰ ਸੇਵਾ ਦੇ ਜਾਓ ਕਿ ਤੁਹਾਡੇ ਆਉਣ ਤੱਕ ਸਾਰਾ ਠਾਠ ਸੰਗਮਰਮਰ ਦਾ ਬਣ ਜਾਏ। ਕਹਿਣ ਲੱਗੇ, ਕਿੰਨਾ ਕੁ ਖਰਚ ਹੋ ਜਾਵੇਗਾ? ਉਸਨੇ ਆਖਿਆ, ਖਰਚਾ ਕੀ ਹੋਣਾ ਹੈ, ਬਸ 5-7 ਲੱਖ ਲੱਗ ਜਾਵੇਗਾ ਜੇ ਸਾਰਾ ਹੀ ਸੰਗਮਰਮਰ ਦਾ ਬਣ ਜਾਏ। ਤਾਂ ਬਾਬਾ ਜੀ ਕਹਿਣ ਲੱਗੇ, ਨਰੈਣ ਸਿੰਘਾ, ਸਾਨੂੰ ਤਾਂ ਲੋੜ ਨਹੀਂ, ਕਿਉਂਕਿ ਅਜੇ ਇਹ ਸਰੀਰ ਹੀ ਕੱਚਾ ਹੈ। ਕੱਚੀ ਕੰਧ ਕੱਚਾ ਵਿੱਚ ਰਾਜ, ਸਰੀਰ ਹੀ ਕੱਚਾ ਹੈ ਅਤੇ ਕੰਧਾਂ ਪੱਕੀਆਂ ਕਿਸ ਵਾਸਤੇ ਬਣਾਉਣੀਆਂ ਹਨ? ਤਾਂ ਰਾਏ ਬਹਾਦਰ ਨੇ ਬੇਨਤੀ ਕੀਤੀ, ਜੀ ਤੁਹਾਨੂੰ ਤਾਂ ਲੋੜ ਨਹੀਂ, ਪਰ ਸਾਡਾ ਭਲਾ ਕਿਵੇਂ ਹੋਵੇਗਾ? ਤਾਂ ਬਾਬਾ ਜੀ ਕਹਿਣ ਲੱਗੇ, ਨਰੈਣ ਸਿੰਘਾ, ਜੇ ਤੇਰਾ ਭਲਾ 5-7 ਲੱਖ ਲਗਵਾ ਕੇ ਕੀਤਾ ਤਾਂ ਕਾਹਦਾ ਕੀਤਾ? ਤੇਰਾ ਭਲਾ ਹੋ ਜਾਵੇਗਾ, ਤੇਰਾ ਬਾਕੀ ਸਮਾਂ ਥੋੜ੍ਹਾ ਹੈ ਅਤੇ ਜਦੋਂ ਤੂੰ ਸੰਸਾਰ ਤੋਂ ਚਲਾ ਜਾਵੇਂ ਤਾਂ 10 ਦਿਨਾਂ ਦੇ ਅੰਦਰ ਅੰਦਰ ਤੇਰੇ ਸਰੀਰ ਦੀ ਕੋਈ ਇੱਕ ਹੱਡੀ ਮੇਰੇ ਪਾਸ ਪਹੁੰਚ ਜਾਏ, ਬਸ ਤੇਰਾ ਭਲਾ ਹੋ ਜਾਵੇਗਾ। ਬਾਬਾ ਜੀ ਹੱਡੀ ਨੂੰ ਕੀ ਕਰਦੇ ਸਨ? ਬਾਬਾ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਉਸ ਹੱਡੀ ਨੂੰ ਰੱਖ ਕੇ ਇਹੀ ਅਰਦਾਸ ਕਰਦੇ ਸਨ, ਗਰੀਬ ਨਿਵਾਜ਼ ਤੇਰਾ ਸਿੱਖ ਆਇਆ ਹੈ, ਇਸ ਨੂੰ ਚਰਨਾਂ ਨਾਲ ਲਾ ਲਓ। ਅਤੇ ਜਦੋਂ ਰਾਏ ਬਹਾਦਰ ਬਿਮਾਰ ਹੋਇਆ ਤਾਂ ਸਾਰੇ ਪਰਿਵਾਰ ਨੂੰ ਉਸਨੇ ਸੱਦਿਆ ਅਤੇ ਪੁੱਛਿਆ, ਮੈਂ ਸਭ ਕੁਝ ਤੁਹਾਨੂੰ ਦਿੱਤਾ ਹੈ, ਇੱਕ ਮੇਰੀ ਜ਼ਰੂਰ ਮੰਨਣਾ। ਸਾਰੇ ਪਰਿਵਾਰ ਨੇ ਪੁੱਛਿਆ, ਅਸੀਂ ਮੰਨਾਂਗੇ। ਤਾਂ ਰਾਏ ਬਹਾਦਰ ਨੇ ਕਿਹਾ, ਜਦੋਂ ਮੈਂ ਸੰਸਾਰ ਤੋਂ ਚਲਾ ਜਾਵਾਂ ਤਾਂ ਮੇਰੇ ਸਰੀਰ ਦੀਆਂ ਹੱਡੀਆਂ ਬਾਬਾ ਨੰਦ ਸਿੰਘ ਜੀ ਦੇ ਚਰਨਾਂ ਤੱਕ ਪਹੁੰਚਾ ਦੇਣੀਆਂ, ਬਸ ਮੇਰੀ ਇਹੀ ਮੰਗ ਹੈ। ਇਹੀ ਹੈ ਪੂਰਨ ਮਹਾਂਪੁਰਸ਼ਾਂ ਦੀ ਨਿਸ਼ਾਨੀ, ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਣ। ਸੰਸਾਰ ਵਿੱਚ ਮਿੱਤਰ ਬਹੁਤ ਬਣ ਜਾਂਦੇ ਹਨ, ਪਰ ਜਦੋਂ ਔਖਾ ਸਮਾਂ ਆਉਂਦਾ ਹੈ ਤਾਂ ਉਸ ਵੇਲੇ ਸਾਥ ਛੱਡ ਜਾਂਦੇ ਹਨ ਅਤੇ ਔਖਾ ਸਮਾਂ ਬੰਦੇ ਉੱਪਰ ਉਸ ਵੇਲੇ ਆਉਂਦਾ ਹੈ ਜਦੋਂ ਕੋਈ ਆਣ ਕੇ ਲੇਖਾ ਮੰਗਦਾ ਹੈ, ਜਦੋਂ ਬੰਦਾ ਧਰਮਰਾਜ ਅੱਗੇ ਪੇਸ਼ ਹੁੰਦਾ ਹੈ। ਬਾਬਾ ਜੀ ਬਚਨ ਕਰਦੇ ਸਨ, ਜਦੋਂ ਬੰਦਾ ਮਰ ਜਾਂਦਾ ਹੈ ਤਾਂ 10ਵੇਂ ਦਿਨ ਉਸ ਦਾ ਹਿਸਾਬ ਕਿਤਾਬ ਹੁੰਦਾ ਹੈ ਅਤੇ ਅਸਲ ਸੱਜਣ ਉਹ ਹਨ ਜੋ ਉਸੇ ਦਿਨ ਉੱਪਰ ਖੜੋ ਕੇ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਸੱਚੇ ਦਿਲੋਂ ਅਰਦਾਸ ਕਰੇ ਕਿ ਅਬਕੀ ਬਾਰ ਬਖਸ਼ ਬੰਦੇ ਕੋ, ਭਾਵ ਇਸ ਜੀਵ ਨੂੰ ਬਖਸ਼ ਲਓ। ਅਤੇ ਜਦੋਂ ਇਸ ਤਰ੍ਹਾਂ ਦੀ ਅਰਦਾਸ ਬਾਬਾ ਨੰਦ ਸਿੰਘ ਜੀ ਕਰਦੇ ਨੇ, ਤਾਂ ਕਿਵੇਂ ਨਾ ਦਰਗਾਹ ਤੱਕ ਪਹੁੰਚ ਜਾਵੇਗੀ, ਕਿਵੇਂ ਨਾ ਉਸ ਜੀਵ ਦਾ ਭਲਾ ਹੋ ਜਾਵੇਗਾ। ਇਹ ਹਨ ਸੱਚੇ ਸੱਜਣ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਣ, ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਿਸਨ। ਦੁਨਿਆਵੀ ਮਿੱਤਰ ਤਾਂ ਜਿਉਂਦੇ ਜੀ ਮੂੰਹ ਮੋੜ ਜਾਂਦੇ ਹਨ, ਪਰ ਜੋ ਮਹਾਪੁਰਸ਼ ਸੱਜਣ ਹਨ, ਜੋ ਮਰਨ ਤੋਂ ਬਾਅਦ ਵੀ ਸਾਥ ਨਿਭਾਉਂਦੇ ਹਨ, ਉਹ ਤਾਂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਜੋ ਰੱਬ ਦੇ ਨਜ਼ਦੀਕ ਵਸਦੇ ਅਤੇ ਇਸ ਤਰ੍ਹਾਂ ਦੇ ਵਿਰਲੇ ਮਹਾਪੁਰਸ਼ ਹੁੰਦੇ ਹਨ ਜੋ ਮਰਨ ਉਪਰੰਤ ਵੀ ਬਾਂਹ ਨਹੀਂ ਛੱਡਦੇ ਅਤੇ ਜੀਵ ਦਾ ਭਲਾ ਕਰਦੇ ਹਨ ਅਤੇ ਐਸੇ ਮਹਾਪੁਰਸ਼ਾਂ ਨੂੰ ਕਦੀ ਨਹੀਂ ਛੱਡਣਾ। ਜਿਨ੍ਹਾਂ ਦਿਸੰਦੜਿਆਂ ਦੁਰਮਤ ਵੰਜੈ, ਮਿੱਤਰ ਅਸਾਧੜੇ ਸੇਈ, ਹੋ ਟੂਡੇ ਦੀ ਜਗ ਸਬਾਇਆ, ਜਨ ਨਾਨਕ ਵਿਰਲੇ ਕੇਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।